ਕਹਿੰਦੇ ਨਾ ਇੱਕ ਗੋਰੀ ਬੱਚੀ ਕਿਸੇ ਰਾਜੇ ਦੀ ਬੱਚੀ ਸੀ ਉਹ, ਤੇ ਉਹਨੂੰ ਸ਼ੌਂਕ ਜਾਗਿਆ। ਉਹਨੇ ਚਿੱਤਰਕਾਰ ਨੂੰ ਆਖਿਆ, ਮੇਰੀ ਪੇਂਟਿੰਗ ਬਣਾ। ਉਹਨੇ ਬੜੀ ਸੁੰਦਰ ਪੇਂਟਿੰਗ ਤਿਆਰ ਕਰ ਦਿੱਤੀ ਤੇ ਜਦੋਂ ਉਸ ਸ਼ਹਿਜ਼ਾਦੀ ਨੇ ਵੇਖੀ ਤੇ ਉਹਦੀ ਖੁਸ਼ੀ ਦੀ ਹੱਦ ਨਾ ਰਹੀ। ਉਹ ਬੜਾ ਖੁਸ਼ ਹੁੰਦੀ, ਤਾੜੀਆਂ ਮਾਰਦੀ ਵੀ ਹੂ ਬਹੂ ਮੇਰਾ ਨੈਣ ਨਕਸ਼ ਤੂੰ ਪੇਂਟਿੰਗ 'ਚ ਤਿਆਰ ਕਰਤਾ, ਦੱਸ ਕੀ ਪੂਜਾ ਦਵਾਂ, ਕੀ ਸੇਵਾ ਦਵਾਂ। ਉਹ ਸੋਚਾਂ 'ਚ ਪੈ ਗਿਆ। ਕਹਿੰਦਾ ਇੱਕ ਕਹਿੰਦਾ ਵੀ 100 ਮੰਗਾਂ ਕਿ 200 ਮੰਗਾਂ। ਫਿਰ ਸੋਚਦਾ ਏ, ਕਹਿੰਦਾ ਵੀ ਜ਼ਿਆਦੇ ਹੋਣ ਕਿ ਘੱਟ। ਫਿਰ ਕਹਿੰਦਾ ਵੀ ਇਹ ਖੁਸ਼ ਆ, ਇਹ ਰਾਜੇ ਦੀ ਬੇਟੀ ਹੈ ਤੇ ਖੁਸ਼ੀ 'ਚ ਬੰਦਾ ਸਭ ਕੁਝ ਦਿੰਦਾ ਏ। ਸੋਚਾਂ 'ਚ ਪਿਆ, ਕੁਝ ਬੋਲਦਾ ਨਹੀਂ। ਕਹਿੰਦਾ ਜੀ ਜੋ ਮਰਜ਼ੀ ਦੇ ਦਿਓ। ਜਦੋਂ ਜੋ ਮਰਜ਼ੀ ਕਹਿ ਦਿੱਤਾ ਤੇ ਧਿਆਨ ਦਿਓ ਇੱਕ ਮਿੰਟ ਲਈ, ਸਿਰਫ ਸਾਖੀ ਗਵਾਹੀ ਹੁੰਦੀ ਹੈ। ਕਈ ਵਾਰੀ ਆਪਾਂ ਮੰਗ ਰੱਖ ਕੇ ਸੇਵਾ ਕਰਦੇ ਨਾ ਗੁਰਦੁਆਰੇ ਪਾਠ ਕਰਨ ਵਾਸਤੇ ਵੀ ਬਾਬਾ ਜੀ 40 ਪਾਠ ਕਰਾਂਗੇ ਵੀਜ਼ਾ ਲੱਗ ਜੇ, ਜਾਂ ਮੈਂ ਸਵਾ ਮਹੀਨਾ ਝਾੜੂ ਫੇਰਾਂ, ਹਨਾ, ਕੁਝ ਨਾ ਕੁਝ ਆਪਾਂ ਮੰਗ ਰੱਖਦੇ ਹਾਂ। ਧਿਆਨ ਦਿਆ ਜੀ। ਉਹਨੇ ਆਖਿਆ, ਕਹਿੰਦੀ ਕੁਝ ਮੰਗ ਲਾ। ਕਹਿੰਦਾ ਨਹੀਂ ਜੀ, ਕੀ ਮੰਗਾਂ, ਮੂੰਹ ਛੋਟਾ ਗੱਲ ਵੱਡੀ ਹੈ, ਜੋ ਤੁਹਾਡੀ ਖੁਸ਼ੀ ਦੇ ਦਿਓ। ਤਿੰਨ ਵਾਰੀ ਉਹਨੇ ਪੁੱਛਿਆ, ਕਹਿੰਦਾ ਜੋ ਖੁਸ਼ੀ ਦੇ ਦਿਓ। ਹੁਣ ਖੁਸ਼ੀ ਦੇ ਵਿੱਚ ਆ ਕੇ ਉਸ ਬੱਚੀ ਨੇ ਕੀ ਕੀਤਾ, ਆਪਣਾ ਪਰਸ ਸੀ ਜਿਹੜਾ ਨਾ, ਉਹ ਪੇਂਟਿੰਗ ਵਾਲੇ ਚਿੱਤਰਕਾਰ ਨੂੰ ਫੜਾਤਾ। ਕਹਿੰਦਾ ਜੀ ਇਹ ਕੀ? ਕਹਿੰਦੀ ਰੱਖ ਲਾ, ਬਹੁਤ ਸੁੰਦਰ ਹੈ, ਬੜਾ ਮਹਿੰਗਾ ਏ, ਕਾਫੀ ਕੀਮਤ ਹੈ, ਜਾਂ ਤੈਨੂੰ ਦਿੱਤਾ। ਮਨ ਦੀ ਅਵਸਥਾ ਖਿੰਡ ਗਈ, ਮਨ ਬੰਦ ਰਹਿ। ਹਾਂਜੀ, ਪਾਠ ਹਜੇ ਅੱਧਾ ਨਹੀਂ ਹੋਇਆ ਹੁੰਦਾ, ਪਹਿਲੋਂ ਕਹਿੰਦਾ ਕੀਰਤਨ ਮਹਾਰਾਜ ਨੇ ਸੁਣਨੀ ਕਿ ਨਹੀਂ, ਅੱਧੀ ਰਾਤ ਤੁਰੇ ਫਿਰਦੇ ਆਖੋ ਸਤਨਾਮ। ਇਹ ਸੱਚਾਈ ਹੈ। ਚਾਰ ਕੁ ਦਿਨ ਗੁਰੂ ਘਰ ਆ ਕੇ ਸੋਚਦਾ ਵਾਹਵਾ ਸੇਵਾ ਕਰ ਲਈ, ਪਤਾ ਨਹੀਂ ਮਹਾਰਾਜ ਐਤਕੀ। ਉਹ ਦੁਬਿਧਾ ਆ ਗਈ ਤੇ ਗਿਆ। ਉਹਦੇ ਮਨ 'ਚ ਦੁਬਿਧਾ ਆ ਗਈ। ਉਹ ਕਹਿਣ ਲੱਗਾ ਮੈਡਮ ਜੀ ਇਹ ਪਰਸ ਮੇਰੇ ਕਿਹੜੇ ਕੰਮ ਆ। ਉਹਦੇ ਮਨ 'ਚ ਆ ਗਈ ਮੈਲ ਵੀ ਇਹ ਪਰਸ ਨੂੰ ਮੈਂ ਕੀ ਕਰਨਾ, ਵੀ ਮੈਂ ਕਿਹੜਾ ਜਨਾਨੀ, ਮੈਂ ਕੁਝ 'ਚ ਪਾਉਣਾ, ਮੈਂ ਗਰੀਬ ਬੰਦਾ ਏ, ਆਪਣਾ ਰੋਜੀ ਰੋਟੀ ਕਮਾ ਕੇ ਖਾਂਦਾ ਏ, ਮੈਂ ਪਰਸ ਕੀ ਕਰਨਾ ਬੀਬੀਆਂ ਵਾਲਾ। ਉਹ ਕਹਿਣ ਲੱਗੀ ਰੱਖ ਲਾ, ਰੱਖ ਲਾ। ਕਹਿੰਦਾ ਨਹੀਂ, ਤੁਸੀਂ ਆਪਣਾ ਪਰਸ ਕੋਲੇ ਰੱਖੋ, ਮੈਂ ਇਹਨੂੰ ਕੀ ਕਰਨਾ ਏ, ਮੈਨੂੰ 100 ਰੁਪਈਆ ਮੇਰੀ ਮਿਹਨਤ ਦੇ ਦਿਓ। ਉਸ ਬੱਚੀ ਨੇ ਆਖਿਆ, ਕਹਿਣ ਲੱਗੀ ਤੂੰ ਬਦਕਿਸਮਤ ਹੈ, ਬਦਨਸੀਬ ਵੀ ਹੈ, ਕਿਸਮਤ ਤੇਰੀ ਤੇ ਪਹਿਲਾਂ ਹੀ ਮਾੜੀ ਸੀ ਵੀ ਤੂੰ ਇੱਕ ਗਰੀਬ ਘਰੇ ਜੰਮਿਆ, ਇੰਨੀ ਮਿਹਨਤ ਕਰਦਾ, ਤੇਰੇ ਕੱਪੜਿਆਂ 'ਚ ਛੇਕ ਹੋਏ, ਤੇਰਾ ਘਰ ਕੱਚਾ ਏ, ਪਰ ਅੱਜ ਮੈਂ ਸਮਝਿਆ ਵੀ ਤੂੰ ਬਦਕਿਸਮਤ ਨਾਲ ਬਦਨਸੀਬ ਵੀ ਹੈ, ਵੀ ਅੱਜ ਤੇਰਾ ਨਸੀਬ ਖੁੱਲਣਾ ਚਾਹੁੰਦਾ ਏ, ਪਰ ਤੂੰ ਉਹਨੂੰ ਪਿਛਾਂਹ ਮੋੜਤਾ। ਕਹਿੰਦੇ ਕੀ? ਤਿੰਨ ਵਾਰੀ ਕਹਿਣ ਤੋਂ ਬਾਅਦ ਉਹਨੇ ਪਰਸ ਪਕੜਿਆ ਤੇ ਸਾਰੇ ਪਰਸ ਦੇ ਵਿੱਚ 2.5-3 ਲੱਖ ਡਾਲਰ।
2.5-3 ਲੱਖ ਡਾਲਰ ਕਿੰਨਾ ਬਣਨਾ ਇੱਧਰ ਦਾ ਤੁਸੀਂ ਅੰਦਾਜ਼ਾ ਲਾ ਲਿਓ। ਉਹਨੇ $100 ਕੱਢ ਕੇ ਕਹਿੰਦੀ ਆ ਲੈ। ਕਹਿੰਦਾ ਜੀ ਇਹ ਕੀ? ਕਹਿੰਦੀ ਤੇਰੀ ਨੀਤ ਨੂੰ ਮੁਰਾਦ। ਮੈਂ ਖੁਸ਼ ਸੀ ਤੂੰ ਮੇਰੀ ਪੇਂਟਿੰਗ ਇੰਨੀ ਸੋਹਣੀ ਬਣਾਈ ਹੈ, ਤੇ ਮੈਂ ਖੁਸ਼ੀ ਦੇ ਵਿੱਚ ਆ ਕੇ ਤੈਨੂੰ 3 ਵਾਰੀ ਪੁੱਛਿਆ, ਤੂੰ ਕਿਹਾ ਜੋ ਦੇਣਾ ਦੇ ਦਿਓ, ਤੇ ਮਨ ਚ ਆਇਆ ਤੂੰ ਤੇ ਇੱਕ ਰਾਜੇ ਦੀ ਬੇਟੀ ਹੈ, ਤੇਰੇ ਲਈ ਵੱਡੀ ਰਕਮ ਨਹੀਂ, ਇਹਨੇ ਤੇਰਾ ਚਿੱਤਰ ਬਣਾਇਆ, ਲੈ ਅੱਜ ਆਪਾਂ ਇਹਦਾ ਘਰ ਭਰ ਦਿੰਨੇ, ਘਰ ਬਣਾ ਦਿੰਨੇ ਆ, ਪਰ ਤੂੰ ਬੇਨਸੀਬ ਹੈ, ਤੇਰੇ ਹੱਥਾਂ ਵਿੱਚ ਆਈ ਬਰਕਤ ਵੀ ਗਵਾਚ ਗਈ। ਕਈ ਵਾਰੀ ਸਾਡੀ ਜ਼ਿੰਦਗੀ 'ਚ ਵੀ ਇਦਾਂ ਹੀ ਹੁੰਦਾ ਹੈ। ਸਾਨੂੰ ਗੁਰੂ ਨੇ ਪਤਾ ਨਹੀਂ ਕਿੰਨਾ ਕੁ ਤੋਹਫਾ ਦੇਣਾ ਹੁੰਦਾ ਹੈ, ਪਰ ਸਾਡੀ ਜਿਹੜੀ ਨੀਅਤ ਆ ਨਾ, ਕਿਉਂਕਿ 5 ਨਮਾਜ਼ਾਂ ਸਿੱਖਾਂ ਦੀਆਂ ਵੀ ਗੁਰੂ ਗ੍ਰੰਥ ਸਾਹਿਬ 'ਚ ਪਈਆਂ ਤਾਂ ਹੈ। ਗੁਰੂ ਦਾਤਾ ਮਿਹਰ ਕਰੇ। ਆਓ ਹੁਣ 5 ਮਿੰਟ ਆਪਾਂ ਨਾਮ ਜਪੀਏ, ਫਿਰ ਸਮਾਪਤੀ ਹੈ। ਗੁਰੂ ਪਾਤਸ਼ਾਹ ਦੀ ਬਾਤ ਤੇ ਦੋ ਹੀ ਬੜੀ ਹੁੰਦੀ, ਸ਼ਬਦ ਇੱਕ ਹੀ ਬੜਾ ਜੇ ਹਿਰਦੇ ਨੂੰ ਟੱਚ ਕਰ ਜੇ। ਮੈਨੂੰ ਅਜੇ ਵੀ ਉਹ ਸਿੰਘ ਯਾਦ ਆਉਂਦਾ ਵੀ 15 ਮਿੰਟ ਦੀ ਕਥਾ ਨੇ ਬਾਬਾ ਜੀ ਜ਼ਿੰਦਗੀ ਬਦਲਤੀ। ਤੇ ਕਈ ਵਾਰੀ ਭਾਵੇਂ ਬੁਲਾਰੇ 10 ਲੱਗੇ ਹੋਣ, 2-2 ਘੰਟੇ ਵੀ ਇੱਕ ਬੁਲਾਰਾ ਲਾਵੇ ਤੇ ਸੰਗਤ ਵਿੱਚੋਂ ਕੋਈ ਇੱਕ ਟਾਹਣੀ ਵੀ ਨਿਵੇ ਨਾ, ਤੇ ਫਿਰ ਫਾਇਦਾ ਕੀ? ਫਿਰ ਮਹਾਰਾਜ ਕਹਿੰਦੇ ਪੜ ਪੜ ਗੱਡੀ ਲੱਦੀ ਹੈ। ਤੇ ਮੈਂ ਆਸ ਕਰਦਾ ਵੀ ਇਹ ਬਚਨਾਂ ਨੂੰ ਤੁਸੀਂ ਹਿਰਦੇ 'ਚ ਸੰਭਾਲ ਲਿਓ। ਜਦੋਂ ਵੀ ਕਿਤੇ ਮੌਕਾ ਮਿਲੇ ਨਾ, ਆਪਣਾ ਘਰ ਲੁਟਾ ਕੇ ਪਰਉਪਕਾਰ ਕਰਕੇ ਜ਼ਰੂਰ ਵੇਖਿਓ। ਆਖੋ ਸਤਨਾਮ। ਬੜਾ ਸੁੱਖ ਮਿਲਦਾ ਜੀ ਬਾਬੇ ਨਾਨਕ ਦੇ ਘਰੋਂ। ਥੋੜਾ ਜਿਹਾ ਤਿਆਗੀ ਹੋ ਜਾਓ, ਥੋੜਾ ਜਿਹਾ 100 ਦੇ ਵਿੱਚੋਂ ਇੱਕ 10 ਰੁਪਈਏ ਗੁਰਮਤਿ ਵੱਲ ਨੂੰ ਕੱਢਣੇ ਸ਼ੁਰੂ ਕਰ ਦਿਓ, ਕੋਈ ਨਹੀਂ ਖਤਮ ਕਰ ਸਕਦਾ। ਆਪਣਾ ਇੱਕ ਨਗਰ ਆ ਨਾ, ਆਪਣਾ ਪਿੰਡ ਆ, ਗੁਸਤਾਖੀ ਮਾਫ, ਮੈਂ ਕਈ ਵਾਰੀ ਮੈਨੂੰ ਝਿੜਕਾਂ ਵੀ ਪੈ ਜਾਂਦੀਆਂ। ਇੱਕ ਨਗਰ 'ਚ ਅਸੀਂ ਗਏ, ਨਗਰ ਦੀ ਹਾਲਤ ਬੜੀ ਮਾੜੀ, ਸਾਰਾ ਆਲਾ ਦੁਆਲਾ ਪਾਣੀ ਨਾਲ ਭਰਿਆ ਪਿਆ। ਉੱਥੇ ਜਦੋਂ ਤੁਰਨ ਲੱਗੇ ਤੇ ਗੱਡੀ 'ਚ ਪਾਣੀ ਲੱਗ ਗਿਆ। ਸਟੇਜ ਤੇ ਟਾਈਮ ਹੋਇਆ ਪਿਆ ਸੀ ਤੇ ਉਹ ਲੇਟ ਹੋ ਗਏ। ਤੇ ਮੈਂ ਉਹਨਾਂ ਨੂੰ ਆਖਿਆ ਵੀ ਇਹ ਕੀ ਕੀਤਾ ਹਾਲ ਤੁਸੀਂ? ਉਹ ਕਹਿੰਦੇ ਜੀ ਨਹੀਂ ਜੀ, ਇੱਥੇ ਕੋਈ ਗ੍ਰਾਂਟ ਨਹੀਂ ਆਉਂਦੀ ਜੀ, ਸਰਪੰਚ ਇੱਦਾਂ ਉੱਦਾਂ। ਤੇ ਮੈਂ ਕਿਹਾ ਤੁਸੀਂ ਸਾਰਾ ਕੁਝ ਛੱਡ ਦਿਓ, ਆਪਾਂ ਕਥਾ ਰਹਿਣ ਦਿੰਦੇ, ਅੱਜ ਇੱਕ ਕੰਮ ਕਰੀਏ। ਕਹਿੰਦੇ ਕੀ? ਬੜੀ ਸੰਗਤ ਸੀ ਉੱਥੇ, ਘੱਟੋ ਘੱਟ ਨਹੀਂ ਤੇ ਬਾਬਾ ਜੀ 500-600 ਦਾ ਇਕੱਠ, ਕੀਰਤਨੀਏ ਹਜ਼ੂਰੀ ਦਰਬਾਰ ਸਾਹਿਬ ਦੇ ਹਟੇ ਤੇ ਦਾਸ ਦੀ ਵਾਰੀ। ਮੈਂ ਕਿਹਾ ਵੀ ਆਪਾਂ ਅੱਜ ਕਥਾ ਰਹਿਣ ਦੀਏ, ਬਥੇਰੀਆਂ ਕੀਤੀਆਂ। ਤੁਸੀਂ ਕਿਹਾ ਵੀ ਇੱਥੇ ਕੋਈ ਗ੍ਰਾਂਟ ਨਹੀਂ, ਕੁਝ ਨਹੀਂ ਜੀ, ਬੇਤਫਾਕੀ। ਮੈਂ ਕਿਹਾ ਜਿੰਨੇ ਜਾਣੇ ਬੈਠੇ ਆ ਇਮਾਨਦਾਰੀ ਦੇ ਨਾਲ, ਮੈਂ ਕਿਹਾ ਦਾਸ 5000 ਰੁਪਈਆ ਆਪ ਦਿੰਦਾ।
ਤੇ ਮੈਂ ਕਿਹਾ ਸਾਰੇ ਕਥਾ ਸੁਣੀਏ ਬਾਅਦ ਚ, ਪਹਿਲਾਂ ਸਾਰੇ ਕਿਰਪਾ ਕਰੋ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਹੋ ਕੇ ਤੇ ਸਾਰੇ ਜਣੇ ਘਰੇ ਜਾ ਕੇ 5-5 ਹਜ਼ਾਰ ਰੁਪਈਆ ਟੋਕਰੀ 'ਚ ਪਾਓ। ਗਿਣਤੀ ਕਰਿਓ ਕਿੰਨੇ ਲੱਖ ਰੁਪਈਆ ਬਣਦਾ ਤੇ ਉਹ ਲੱਖ ਦੀ ਮਿੱਟੀ ਪਵਾ ਕੇ ਇੰਟਰਟਾਕ ਲਾ ਲਾ ਦਿਓ, ਦੂਜੀ ਵਾਰੀ ਸਮਾਗਮ ਹੋਇਆ ਤੇ ਫਿਰ ਤੁਹਾਨੂੰ ਮਿਲਾਂਗੇ। ਵੇਖੋ ਸਭ ਕੁਝ ਕੋਲ, ਐਵੇਂ ਤਰਲੇ ਲੈਂਦੇ। ਕਾਰਨ ਕੀ ਹੈ ਵੀ ਸ਼ਬਦ ਤੋਂ ਟੁੱਟ ਗਏ ਆ। ਇੱਕ ਬੰਦਾ, ਆਪਾਂ ਸਿੱਧੀਆਂ ਜਿਹੀਆਂ ਗੱਲਾਂ ਆਪਣੀਆਂ, ਇੱਕ ਬੰਦਾ ਆਪਣੇ ਵਿਆਹ ਦੇ ਵਿੱਚ 7 ਲੱਖ 'ਚ ਵਿਆਹ ਹੁੰਦਾ ਜੀ, ਅਸੀਂ ਵੀ ਕੀਤੇ ਬਣਾ ਦੇ। ਜਿਹੜਾ ਐਕਸਟਰਾ 15 ਲੱਖ ਖੂਹ 'ਚ ਪਾਉਣੇ ਆ ਨਾ, ਉਹ ਛੱਡ ਦਿਓ। ਜੇ ਇੱਕ ਬੱਚੇ ਆਪਣੇ ਤੇ 15 ਲੱਖ ਮੈਂ ਖੂਹ 'ਚ ਸੁੱਟ ਦਿੱਤਾ, 15 ਲੱਖ ਰੁਪਈਆ, ਤੇ ਕੀ ਗੱਲ ਇੱਕ ਨਗਰ ਜਿਹੜਾ ਵਾ ਛਮਾਹੀ ਦੇ ਵਿੱਚ ਇੱਕ 10,000 ਰੁਪਈਆ ਗੁਰੂ ਨਾਂ ਦਾ ਨਹੀਂ ਕੱਢ ਸਕਦਾ? ਕੀ ਭੀਖ ਮੰਗਣੀ ਕਿਸੇ ਤੋਂ, ਤੁਸੀਂ ਜਿੱਦਾਂ ਮਰਜ਼ੀ ਬਣਾ ਦਿਓ ਸੋਨੇ ਦਾ, ਪਰ ਗੱਲ ਫੇਰ ਉੱਥੇ ਆਉਂਦੀ ਹੈ, ਸੇਵਕ ਸਿੱਖ ਪੂਜਣ ਸਭ ਸਭ ਗਾਵੇ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਘਰ ਥਾਵੇ ਪਉ ਜਿਨ ਸਤਿਗੁਰ ਕੀ ਆਗਿਆ। ਇਹ ਗੱਲਾਂ ਹੈ ਤੇ ਔਖੀਆਂ ਹੀ ਆ, ਕੰਮ ਗੜਬੜੀ ਆ, ਪਰ ਮੈਂ ਕਈ ਬੰਦਿਆਂ ਨੂੰ ਵੇਖਿਆ। ਹਾਂਜੀ, ਇੱਕ ਭੈਣ ਸੀ ਪਿਆਰ ਵਾਲੀ, ਤੇ ਮੈਂ ਕਿਹਾ ਭੈਣੇ ਕਿੱਥੇ ਚੱਲੇ ਆ? ਕਹਿੰਦੀ 5 ਕਿਲੋ ਦੇਸੀ ਘਿਓ ਜੋੜਿਆ ਸੀ ਤੇ ਮੈਂ ਚੱਲੀ ਆ ਬਾਬਾ ਦੀਪ ਸਿੰਘ ਦੇ ਪਾਉਣ। ਮੈਂ ਕਿਹਾ ਵੀ 2 ਮਿੰਟ ਮੈਨੂੰ ਮੇਰੇ ਬੈਠ ਜਾਓਗੇ ਭੈਣੇ? ਕਹਿੰਦੇ ਦੱਸ ਵੀਰਾ। ਮੈਂ ਕਿਹਾ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕੀ ਕੀਤਾ? ਕਹਿੰਦੀ ਮੈਨੂੰ ਇੰਨਾ ਇਤਿਹਾਸ ਨਹੀਂ ਆਉਂਦਾ, ਤੁਸੀਂ ਦੱਸ ਦਿਓ। ਮੈਂ ਕਿਹਾ ਸੌਖੇ ਸ਼ਬਦਾਂ 'ਚ ਬਾਬਾ ਦੀਪ ਸਿੰਘ ਜੀ ਨੇ ਬਾਣੀ ਪੜ੍ਹਨੀ ਅਤੇ ਪੜ੍ਹਾਉਣੀ, ਬਾਣੀ ਲਿਖਣੀ ਅਤੇ ਲਿਖਾਉਣ ਦੀ ਸੇਵਾ ਕੀਤੀ, ਤੇ ਜਦੋਂ ਵਕਤ ਪਿਆ ਗੁਰੂ ਤੇ ਗੁਰਮਤਿ ਤੇ, ਤੇ ਫਿਰ ਪਰਉਪਕਾਰ ਲਈ ਆਪਣਾ ਸਿਰ ਦਿੱਤਾ। ਮੇਨ ਮਰਕਜ਼ ਕੀ? ਪਰਉਪਕਾਰ ਕੀਤਾ। ਮੈਂ ਕਿਹਾ ਵੀ ਤੂੰ ਮੇਰੀ ਗੱਲ ਸੁਣੇਗੀ? ਕਹਿੰਦੀ ਦੱਸੋ। ਮੈਂ ਕਿਹਾ ਤੇਰੇ ਘਰ ਜਿਹੜੀ ਕੰਮ ਵਾਲੀ ਆਉਂਦੀ ਰੋਜ਼, ਤੁਹਾਡਾ ਗੋਹਾ ਸੁੱਟਦੀ, ਪੋਚਾ ਲਾਉਂਦੀ ਐ, ਉਹ ਕਿੰਨੀ ਕੁ ਰਿਚ ਹੈ? ਕਹਿੰਦੀ ਉਹ ਤਾਂ ਵਿਚਾਰੀ ਗਰੀਬ ਹੈ, 2-3 ਘਰਾਂ 'ਚ ਕੰਮ ਕਰਦੀ। ਮੈਂ ਕਿਹਾ ਫਿਰ ਮੇਰੇ ਆਖੇ ਲਾ ਕੇ 5 ਕਿਲੋ ਘਿਓ ਤੂੰ ਨਾ ਉਹਨੂੰ ਦੇ ਦੇ। ਕਹਿੰਦੀ ਕਿਵੇਂ? ਮੈਂ ਕਿਹਾ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ 'ਚ ਅਮਰ ਨੇ, ਉਹਨਾਂ ਨੇ 10 ਪਾਤਸ਼ਾਹ ਨੂੰ ਆਪਣਾ ਪਰਉਪਕਾਰ ਵਿੱਚ ਗੁਰੂ ਰਾਮਦਾਸ ਮਹਾਰਾਜ ਨੂੰ ਸਿਰ ਚੜਾਇਆ। ਉੱਥੇ ਤੇ ਹੋਰ ਟਰੱਕ ਲੈ ਕੇ ਤੁਰੇ ਫਿਰਦੇ ਘਿਓ ਦੇ, ਤੂੰ ਇਹ ਗਰੀਬ ਦੇ ਘਰ ਦੇ ਦੇ, ਉਸ ਦੇ ਘਰ ਲੋੜ ਹੈ। ਜਾਂ ਮੈਨੂੰ ਮੇਰਾ ਹਿਰਦੇ ਚੋਂ ਆਵਾਜ਼ ਆਉਂਦੀ ਹੈ ਕਿ ਜੇ ਤੂੰ ਇਹ ਕਾਰਜ ਕਰਦੇ ਤੇ ਤੈਨੂੰ ਉੱਥੇ ਜਾਣ ਦੀ ਲੋੜ ਨਹੀਂ, ਬਾਬਾ ਦੀਪ ਸਿੰਘ ਤੇਰੇ ਘਰ 'ਚ ਆਪ ਵਰਤਣਗੇ।
ਵੇਖੋ, ਥੋੜ੍ਹਾ ਜਿਹਾ ਜਾਗਣ ਦੀ ਲੋੜ ਹੈ। ਗੱਲ ਕੋਈ ਵੱਡੀ ਨਹੀਂ। ਜੇ ਮੇਰੀ 100 ਕਿੱਲਾ ਏ ਤੇ ਮੈਂ 2 ਟਰਾਲੀਆਂ ਭਰ ਕੇ 100 ਕਿਲੋਮੀਟਰ ਤੇ ਜੋ ਚੜਾਉਣ ਜਾਣੀਆਂ ਏ ਤੇ ਉੱਥੇ ਸਰੋਪਾ ਲੈਣਾ, ਲੋਈ ਤੇ ਫੋਟੋ ਖਿਚਾਉਣੀ, ਤੇ ਮੇਰੇ ਲਾਗੇ 10 ਘਰ ਜਿਨ੍ਹਾਂ ਦੀ ਮਰਲਾ ਪੈਲੀ, ਉਹਨਾਂ ਨੂੰ 4-4 ਬੋਰੀਆਂ ਵੰਡੋ ਸਾਲ ਦਾ ਕਣਕ ਉਹਨਾਂ ਦੀ, ਤੇ ਉਹ ਸਾਰਾ ਟੱਬਰ ਰੋਜ਼ ਕਹਿਣਗੇ ਗੁਰਮੁਖ ਸਿਆਂ ਤੇਰਾ ਭਲਾ ਹੋਵੇ, ਤੇਰੇ ਪੁੱਤ ਜੀਣ, ਰੱਬ ਤੈਨੂੰ ਬਹੁਤਾ ਦੇਵੇ। ਕੱਲਾ ਪੜ੍ਹੀ ਜਾਂਦੇ ਸਭਨਾ ਜੀਆਂ ਕਾ ਏਕ, ਸੋ ਮੈਂ ਵਿਸਰ ਨਾ ਜਾਈ ਸਭਨਾ ਜੀਆਂ। ਮੇਰਾ ਨਾ ਆਪਣਾ ਅੰਦਰ ਹੈ, ਮੈਂ ਬਹੁਤਾ ਮੈਨੂੰ ਕੁਝ ਆਉਂਦਾ ਨਹੀਂ, ਪਰ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਕਰਦਾ ਕਿ ਮੈਨੂੰ ਉਹਦਾ ਰਿਜ਼ਲਟ ਬੜਾ ਵਧੀਆ ਨਿਕਲ ਰਿਹਾ ਆ। ਜਿਹੜੀ ਮੈਂ ਹੁਣ ਤੁਹਾਨੂੰ ਗੱਲ ਦੱਸੀ ਨਾ, ਇਹ ਇੱਕ ਸਿੰਘ ਨੇ ਇਸ ਤਰ੍ਹਾਂ ਕਰਕੇ ਮੈਨੂੰ ਮਿਲਿਆ, ਕਹਿੰਦੇ ਭਾਈ ਸਾਹਿਬ ਜੀ ਮੈਂ ਹਰਿਆਣੇ ਚੋਂ ਆ, ਮੈਂ ਸਪੈਸ਼ਲ ਮਿਲਣ ਆਇਆ। ਕਹਿੰਦੇ ਮੈਂ ਕਥਾ ਸੁਣੀ ਮੋਬਾਇਲ ਤੇ, ਤੇ ਮੈਂ ਵਾਕਿਆ ਹੀ ਕਹਿੰਦਾ ਮੇਰੀ 60 ਕਿੱਲੇ ਪੈਲੀ ਤੇ ਮੈਂ 3 ਕਿੱਲਿਆਂ ਦੀ ਜਿਹੜੀ ਫਸਲ ਆ ਮੈਂ ਦਿੰਨਾ ਹੁੰਨਾ ਸੇਵਾ 'ਚ, ਪਰ ਮੈਂ ਜਦੋਂ ਇਹ ਕਲਿੱਪ ਸੁਣਿਆ ਤੇ ਮੇਰੇ ਅੰਦਰ ਨੂੰ ਸੱਲ ਪਿਆ। ਮੈਂ ਕਿਹਾ ਸੱਚੀ ਘਰ ਭੁੱਖਾ ਮਰਨ ਦਿਆ ਪਿੰਡ ਤੇ ਉੱਥੇ ਜਾ ਕੇ ਆਪਾਂ ਕਰਨ ਦੇ ਆ। ਮਹਾਰਾਜ ਸਾਹਿਬ ਨੇ ਤੇ ਆਖਿਆ ਅੱਲਾ ਪਾਕੰ ਪਾਕ ਹੈ, ਅਵਲ ਅੱਲਾ ਨੂਰ ਉਪਾਇਆ, ਏਕ ਨੂਰ ਤੇ ਸਭ ਜਗ ਉਪਜਿਆ। ਹਾਂਜੀ, ਖਾਲ ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ। ਸਵੇਰੇ ਜਾਪ ਸਾਹਿਬ ਪੜ੍ਹੀ ਦਾ, ਮਹਾਰਾਜ ਕਹਿੰਦੇ ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ, ਜਰੇ ਜਰੇ ਚੋਂ ਵਸਣ ਦਿਆ। ਕਹਿੰਦੇ ਭਾਈ ਸਾਹਿਬ ਮੈਂ ਐਤਕੀ ਕਿਤੇ ਨਹੀਂ ਗਿਆ, ਮੈਂ ਸੱਚੀ ਆਪਣੇ ਨਗਰ ਦੇ ਵਿੱਚ ਵੇਖਿਆ ਜਿਨ੍ਹਾਂ ਦੀ ਮਰਲਾ ਪੈਲੀ ਨਹੀਂ, ਮੈਂ 5-5 ਬੋਰੀਆਂ ਵੰਡਤੀਆਂ ਤੇ ਮੈਨੂੰ ਮਹਾਰਾਜ ਮੇਰੇ ਸੀਸਾਂ ਦੇ ਢੇਰ ਲੱਗੇ ਤੇ ਮੈਨੂੰ ਕਹਿੰਦੇ ਤੁਹਾਨੂੰ ਸਰਪੰਚ ਨਾ ਬਣਾ ਦਈਏ। ਸਾਰੇ ਕਹਿੰਦੇ ਖੁਸ਼ ਹੋਏ। ਮੈਂ ਕਿਹਾ ਬਣਨਾ ਨਹੀਂ ਨਾ। ਕਹਿੰਦੇ ਭਾਈ ਸਾਹਿਬ ਕਿਸ ਤਰ੍ਹਾਂ? ਕਹਿੰਦੇ ਮੈਨੂੰ ਸਾਰੇ ਕਹਿੰਦੇ ਵੀ ਤੈਨੂੰ ਅਸੀਂ। ਮੈਂ ਕਿਹਾ ਨਾ ਇੱਧਰ ਤੇ ਜਾਣਾ ਨਹੀਂ। ਕਹਿੰਦਾ ਕੀ ਹੋਇਆ? ਮੈਂ ਕਿਹਾ ਭਲਿਆ ਗੁਰੂ ਨਾਨਕ ਦਾ ਇਤਿਹਾਸ ਪੜ੍ਹ ਲਈ। ਚਲੋ ਹੋ ਸਕਦਾ ਕੋਈ ਸਾਨੂੰ ਵੀ ਕਈ ਵਾਰ ਕੋਈ ਕਹਿ ਦਿੰਦੇ ਵੀ ਤੁਸੀਂ ਅੱਗੇ ਲੱਗੋ, ਆਪਾਂ ਨਿਕਲ ਜਾਈਦਾ ਇਦਾਂ ਕਰਕੇ। ਕਾਰਨ ਕੀ? ਮਾਫੀ ਦਿਓ, ਬੰਦਾ ਕੋਈ ਨਹੀਂ ਮਾੜਾ ਹੁੰਦਾ, ਪਰ ਇਸ ਕੁਰਸੀ ਨੂੰ ਸਰਾਫ ਜੇ, ਇਹ ਝੂਠ ਨਹੀਂ ਜੇ। ਕਿੰਨੇ ਵਧੀਆ ਵਧੀਆ ਬੰਦੇ ਆਪਣੇ ਝੂਠੇ ਜਿਹੜੇ ਕਿਸਾਨਾਂ ਲਈ ਬੋਲਦੇ ਸੀ, ਪੰਜਾਬ ਲਈ ਬੋਲਦੇ ਸੀ, ਭੁੰਜੇ ਪੈਂਦੇ ਸੀ ਹੱਥ ਵੀ ਅਸੀਂ, ਪਰ ਜਦੋਂ ਇਹ ਮਿਲ ਜਾਂਦੀ ਆ ਨਾ, ਮੁੜ ਕੇ ਉਸੇ ਬੰਦੇ ਦਾ ਸਾਰਾ ਸਿਸਟਮ ਬਦਲ ਦਿੰਦੀ ਆ। ਹਾਂਜੀ, ਇਸ ਕਰਕੇ ਕੁਰਸੀ ਨੂੰ ਗੁਰਦੁਆਰੇ 'ਚ ਜਗ੍ਹਾ ਨਹੀਂ ਮਿਲਦੀ, ਤੁਹਾਨੂੰ ਪਤਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਹਰ ਨਾਮੇ ਕੀ ਹੋਵੋ ਜੋੜੀ ਗੁਰਮੁਖ ਬੈਸੋ ਸਭਾ ਵਿਛਾਏ। ਕੁਰਸੀ ਡਾਹ ਕੇ ਕਿਤੇ ਨਹੀਂ ਆਖਿਆ, ਇਹ ਸੱਚੀ ਗੱਲ ਜੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬੋਰੀ ਤੇ ਬਹਾਇਆ, ਕਿਉਂ? ਇਹ ਸਰਾਫ ਵਾਲੀ ਚੀਜ਼ ਆ। ਇਹ ਤੇ ਜਿਹਨੂੰ ਵੀ ਤੁਸੀਂ ਬਹਾ ਦਿਓ, ਕਿੰਨਾ ਵੀ ਵਧੀਆ ਇਨਸਾਨ ਹੋਵੇ, ਇਹ ਮਾਇਆ ਦਾ ਯੁੱਗ ਹੈ, ਉਹ ਜਦੋਂ ਬਹਿੰਦਾ ਤੇ ਬਹਿੰਦਿਆਂ ਹੀ ਉਹਨੂੰ ਸਾਰਾ ਕੁਝ ਵਿਸਰ ਜਾਂਦਾ ਜੀ। ਹਾਂ, ਇਹ ਸੱਚਾਈ ਆ। ਮਹਾਰਾਜ ਨੇ ਤਾਂਹੀਓ ਆਖਿਆ ਆਪਸ ਕੋ ਜੋ ਜਾਣੈ ਨੀਚਾ, ਮੈਂ ਕਿਹਾ ਅਜੇ ਤੇ ਤੂੰ ਸ਼ੁਰੂ ਹੀ ਕੀਤਾ ਇੱਕ ਕਥਾ ਸੁਣ ਕੇ, ਅਜੇ ਸਾਲ ਕੁ ਅੱਗੇ ਚੱਲ, ਤੂੰ ਸਰਪੰਚ ਕਹਿਣਾ ਏ, ਤੈਨੂੰ ਇਲਾਕਾ ਕਹੂਗਾ MLA ਬਣਾ ਦਈਏ, ਪਰ ਨਹੀਂ ਆਪਾਂ ਬਣਨਾ। ਖੁਸ਼ੀਆਂ ਲੁੱਟ ਬਾਪੂ ਦੀਆਂ। ਉਹ ਸਿੰਘ ਰੋ ਪਿਆ, ਕਹਿੰਦੇ ਭਾਈ ਸਾਹਿਬ ਧੰਨ ਹੈ, ਮੈਂ ਤੁਹਾਡੇ ਨਾਲ ਗੱਲ ਕੀਤੀ, ਮੈਂ ਇੰਨੀ ਖੁਸ਼ੀ ਮਿਲੀ, ਮੈਂ ਕਿਹਾ ਹੁਣ ਭਾਵੇਂ ਸਵੇਰੇ ਹੀ ਦੁਨੀਆ ਤੋਂ ਚਲੇ ਜਾਈਏ ਪਰ ਬੜਾ ਸੁੱਖ ਮਿਲਿਆ ਵੀ ਜੇ ਆਪਾਂ 1.5-2 ਘੰਟੇ ਬਹਿੰਦੇ ਹਾਂ ਤੇ ਕੋਈ ਫਰਕ ਪੈ ਰਿਹਾ। ਕਹਿੰਦੇ ਨਾ ਕੋਈ ਬੂਟਾ ਲਾ ਰਿਹਾ ਸੀ ਬਜ਼ੁਰਗ ਬਾਪੂ ਵਰਗਾ, ਤੇ ਸਾਡੇ ਵਰਗਾ ਕੋਈ ਨੌਜਵਾਨ ਲੰਘਿਆ, ਉਹਨੇ ਟੀਚਰ ਕੀਤੀ, ਕਹਿੰਦਾ ਐਵੇਂ ਵੱਡਾ ਬਣਿਆ ਸੇਵਾਦਾਰ, ਰੁੱਖ ਲਾਉਂਦਿਆ ਪਿੰਡ 'ਚ, ਬਾਪੂ ਮੜੀਆਂ 'ਚ ਤੇਰੀਆਂ ਲੱਤਾਂ ਵਾਂ, ਤੂੰ ਛਾਵੇਂ ਬਹਿਣਾ। ਉਹਨੇ ਟੀਚਰ ਕੀਤੀ। ਜਿੱਦਾਂ ਕਈ ਬੰਦਿਆਂ ਦੀ ਆਦਤ ਹੁੰਦੀ, ਉਹ ਐਵੇਂ ਸਮਾਗਮ ਲੱਗੇ ਕਰਾਉਣ, ਉਹ ਬਾਬੇ ਸੱਦਣ ਲੱਗੇ ਹੁੰਦੇ ਹੀ ਆ ਪਿੰਡ 'ਚ, ਉਹਨਾਂ ਪੰਜੀ ਨਹੀਂ ਦੇਣੀ ਹੁੰਦੀ ਤੇ ਗੱਲਾਂ ਸਭ ਤੋਂ ਵੱਧ ਸੁਣਨੀਆਂ। ਹਾਂਜੀ, ਪਤਾ ਸਾਨੂੰ ਸਾਡਾ ਵਾਹ ਪੈਂਦਾ ਹੈ, ਆਪ ਨਾ ਦੇ ਚੁਰੂ ਪਰ ਪਾਣੀ ਤੇ ਨਿੰਦਾ ਜੇ ਗੰਗਾ ਨਹੀਂ, ਪੰਜੀ ਦਾ ਕਿਤੇ ਨਗਰ 'ਚ ਸੁੱਖ ਨਹੀਂ, ਤੇ ਉਹ ਸਭ ਤੋਂ ਵੱਧ ਚੌਧਰੀ ਹੁੰਦੇ ਆ। ਉਹ ਨਹੀਂ ਜੀ ਐ ਜਿਉਂ ਕਈਆਂ ਨੇ ਕਹਿਣਾ ਵਿੱਚੋਂ ਖਾ ਗਏ ਹੋਣੇ, ਆਪ ਤੂੰ ਰੁਪਈਆ 100 ਨਹੀਂ ਦਿੱਤਾ ਤੇ ਖਾ ਗਏ। ਸਾਡੇ ਵੀ ਇਸ ਤਰ੍ਹਾਂ ਦੇ ਹੁੰਦੇ ਆ। ਉਹ ਬੰਦਾ ਨਾ ਚੌਂ ਬੰਦੇ ਕਹਿੰਦਾ ਇਹ ਖਾਂਦੇ ਆ, ਮੈਂ ਕਿਹਾ ਤੂੰ ਕਿੰਨੇ ਦਿੱਤੇ ਆ? ਖਾ ਸੌ ਮਹਾਰਾਜ ਦੇ ਕੋਲੇ ਆ ਕੇ ਕਿੰਨੀ ਭੇਟਾ ਪਾਈ? ਉਹ ਕਹਿੰਦੇ ਆਪਾਂ ਤਾਂ ਦੇਣੇ ਹੀ ਛੱਡੇ, ਤੇ ਫਿਰ ਮੈਂ ਬੋਲਦਾ ਕਾਹਤੋਂ? ਸਹੀ ਗੱਲ ਆ, ਜਿਹੜੇ ਬੰਦੇ ਸੁੱਤੇ ਹੀ ਗੁਰੂ ਲਈ ਸੇਵਾ ਕਰਦੇ, ਜਿਹੜੇ ਮੇਰੇ ਵਰਗੇ ਕਦੀ ਗੋਲਕ 'ਚ 10 ਰੁਪਏ ਨੇ, ਉਹ ਆਂਹਦੇ ਨੇ ਇਹ ਖਾ ਗਏ ਆ। ਮੈਂ ਕਿਹਾ ਪਹਿਲਾਂ ਤੂੰ ਆਪਦਾ ਆਪ ਵੇਖ, ਤੂੰ ਮਹਾਰਾਜ ਨੂੰ ਗੁਰੂ ਨਾਨਕ ਦੇ ਘਰ ਘਾਟਾ। ਇਹ ਨਿੱਕੀ ਸੋਚ ਹੁੰਦੀ ਆ ਵੀ ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ। ਹਾਂਜੀ, ਉਹ ਕਹਿਣ ਲੱਗਾ ਬਾਪੂ ਤੇਰੀਆਂ ਮੜੀਆਂ 'ਚ ਲੱਤਾਂ, ਤੂੰ ਬੋਹੜ ਪਿੱਪਲ ਲਾਉਣ ਦਿਆਂ ਪਿੰਡ, ਤੂੰ ਛਾਵੇਂ ਬਹਿਣਾ। ਉਹ ਕਹਿੰਦਾ ਪੁੱਤ ਮੈਨੂੰ ਪਤਾ ਮੈਂ ਬੁੱਢਾ ਬੰਦਾ, ਹੋਰ 5-4 ਸਾਲਾਂ ਨੂੰ ਮੈਂ ਮਰ ਜਾਣਾ। ਕਹਿੰਦਾ ਪੁੱਤ ਯਾਦ ਰੱਖੀ ਦਿਨ ਤੇਰੇ ਵੀ ਥੋੜੇ, ਆਖੋ ਸਤਨਾਮ। ਕਹਿੰਦਾ ਪੁੱਤਰਾ ਦਿਨ ਤੇਰੇ ਵੀ ਗਿਣਤੀ ਦੇ ਆ, ਕਿਉਂਕਿ ਮੈਂ ਰੋਜ਼ ਰਾਤ ਨੂੰ ਸੋਹਿਲਾ ਸਾਹਿਬ ਪੜ੍ਹ ਕੇ ਸੌਂਦਾ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇ। ਬਾਬਾ ਕਹਿੰਦਾ ਸਾਰਿਆਂ ਦੇ ਦਿਨ ਆਉਣੇ, ਤੇਰੇ ਵੀ ਦਿਨ ਥੋੜੇ ਆ। ਕਹਿੰਦਾ ਬਾਪੂ ਧਿਆਨ ਨਾਲ ਬੋਲ, ਤੂੰ ਮਾੜਾ। ਉਹ ਕਹਿੰਦਾ ਮੈਂ ਤੇ ਕਿਹਾ ਹੀ ਕੋਈ ਨਹੀਂ, ਮੈਂ ਤੇ ਬੂਟੇ ਲਾਉਣਾ, ਤੂੰ ਆ ਕੇ ਵਿੱਚ ਲੱਤ ਵਸਾਈ ਵੀ ਤੇਰੀਆਂ ਮੜੀਆਂ 'ਚ ਲੱਤਾਂ, ਵੀ ਤੂੰ ਵੱਡਾ ਪਰਉਪਕਾਰੀ ਬਣਿਆ ਏ, ਪਰ ਯਾਦ ਰੱਖੀ ਪੁੱਤਰਾ ਮੈਂ ਲਾ ਚੱਲਿਆ ਬੋਹੜ ਪਿੱਪਲ, ਮੈਂ 100 ਵੇਰਾਂ ਤੁਰ ਜਾਂ, ਪਰ ਇਹ ਬੋਹੜ ਇੱਥੇ ਰਹੂਗਾ, ਜਵਾਨ ਹੋਊਗਾ, ਜਦੋਂ ਕਿਤੇ ਇਹਨੂੰ ਫਲ ਪਿਆ ਤੇ ਹਜ਼ਾਰਾਂ ਪੰਛੀ ਇੱਥੇ ਵਿਸ਼ਰਾਮ ਕਰਨਗੇ, ਰਾਹਗੀਰ ਥੱਲੇ ਰੁਕਣਗੇ। ਜੇ ਇੱਕ ਨੇ ਵੀ ਕਹਿਤਾ ਨਾ ਗਰਮੀ 'ਚ ਬੋਹੜ ਥੱਲੇ, ਬੋਹੜ ਲਾਉਣ ਵਾਲਿਆ ਤੇਰਾ।
ਕਹਿੰਦਾ ਆਪਾਂ ਬਚ ਜਾਣਾ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਹਿ ਸਿਉ ਮੇਲ, ਰਲ ਮਿਲ ਕੇ ਯੋਗਦਾਨ ਹੀ ਹੁੰਦਾ ਜੀ। ਚਲੋ ਅਸੀਂ ਕਦੇ ਨਹੀਂ ਸੋਚਿਆ ਕਥਾ ਕਰਨੀ ਤਾਂ ਬੜੀ ਔਖੀ ਹੈ। ਇੱਕ ਓੰਕਾਰ ਤੇ 72 ਘੰਟੇ ਵਿਚਾਰ ਕੀਤੀ ਸੰਤ ਸਿੰਘ ਜੀ ਮਸਕੀਨ ਨੇ। ਇਹ ਦੁਰਲੱਭ ਹੈ ਸਤਿਗੁਰੂ, ਪਰ ਲਾਡ ਲਡਾਲੀ ਦਾ ਕੋਲੇ ਬਹਿ ਕੇ ਇੱਕ ਛੋਟਾ ਸਰੂਪ ਲੈ ਕੇ ਕਿ ਮਹਾਰਾਜ ਨਾਲ ਪਿਆਰ ਕਰ ਲਈਦਾ। ਚਲੋ ਸਿੱਧੀਆਂ ਬਾਤਾਂ ਏ, ਜੇ 100 ਬੰਦੇ ਚੋਂ 10 ਨੂੰ ਵੀ ਟੱਚ ਕਰ ਜਾਣ ਤੇ ਆਪਣਾ ਸਫਲ ਆ। ਆਪੋ ਆਪਣਾ ਕਰਮ ਕਰੋ। ਹਾਂਜੀ, ਕੈਂਚੀ ਦਾ ਕੰਮ ਉਹਨੇ ਲੀਰਾਂ ਕਰ ਕਰਕੇ ਥਾਣ ਰੱਖੀ ਜਾਣੇ ਤੇ ਸੂਈ ਨੇ ਧਾਗੇ ਨੇ ਇਕੱਠੇ ਕਰਕੇ ਜੋੜੀ ਜਾਣੇ ਆ। ਦੋਵਾਂ ਦਾ ਜੋੜਾ ਏ। ਬੁੱਲੇ ਸ਼ਾਹ ਕਹਿੰਦੇ ਦੋ ਅੱਖਰਾਂ ਦਾ ਬੰਦਾ ਬਣਿਆ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਾਅਵਾ ਕਰਦਾ, ਦੋ ਅੱਖਰਾਂ ਦਾ ਮਾਣ, ਦੋ ਅੱਖਰਾਂ ਦਾ ਸਿੱਖ ਬਣਦਾ ਏ, ਦੋ ਅੱਖਰਾਂ ਦਾ ਖਾਨ, ਦੋ ਅੱਖਰਾਂ ਦਾ ਅੱਲਾ ਬਣਿਆ, ਦੋ ਅੱਖਰਾਂ ਦਾ ਰਾਮ, ਦੋ ਅੱਖਰਾਂ ਦੀ ਅੱਗ ਬਾਲਤੀ, ਦੋ ਅੱਖਰਾਂ ਦੀ ਤੀਲੀ ਲਾ ਕੇ ਰੱਖਤਾ 6 ਫੁੱਟ ਦਾ ਬੰਦਾ ਸੱਜਣਾ, ਦੋ ਅੱਖਰਾਂ ਦੀ ਰਾਖ ਬਣਾ ਕੇ। ਅੱਖਰ ਦੋ ਆ। ਰਾਤ ਦਿਨ ਗਰੀਬੀ ਅਮੀਰੀ, ਦੁੱਖ ਸੁੱਖ, ਚੰਗਾ ਮਾੜਾ, ਉੱਚਾ ਨੀਵਾਂ, ਗੰਦਗੀ ਤੇ ਬੰਦਗੀ। ਸੋ ਬਹੁਤ ਬਹੁਤ ਧੰਨਵਾਦ ਜੀ, ਆਪ ਸਾਰਿਆਂ ਦੇ ਰਿਣੀ ਆ। ਬੜਾ ਆਨੰਦ ਵਰਤਿਆ ਆਪਾਂ ਨੂੰ ਤੇ ਮਹਾਰਾਜ ਦੀ ਕਿਰਪਾ ਵਰਤੀ। ਰਾਤ ਦੇ ਦੀਵਾਨ 'ਚ ਵੈਸੇ ਵੀ ਟਿਕਾ ਹੁੰਦਾ, ਕੱਲਾ ਕੱਲਾ ਬਚਨ। ਔਰ ਇਹ ਵੀਰਾਂ ਦਾ ਕੀ ਕਹਿਣਾ, ਸਾਊਂਡ ਦਾ ਬੜਾ ਵੱਡੀ ਦਾਤ ਹੁੰਦੀ ਹੈ ਸਾਡੇ ਵਾਸਤੇ। ਤੇ ਮਹਾਰਾਜ ਲਾਈਵ ਰਾਹੀਂ ਵਿਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਨੂੰ ਮੈਸੇਜ ਜਾਂਦੇ ਆ, ਸੰਗਤ 'ਤੇ ਅਸਰ ਹੁੰਦਾ ਜੀ ਬੜਾ ਹੋ ਰਿਹਾ। ਆਪਾਂ ਐਵੇਂ ਕਹੀਏ ਨਾ, ਇੱਕ ਮੈਂ ਗ੍ਰੰਥੀ ਸਿੰਘਾਂ ਤੇ ਬੋਲਿਆ USA ਚੋਂ ਭਾਈ ਸਾਹਿਬ, 5 ਮਿੰਟ ਦੀ ਕਲਿੱਪ ਸੁਣੀ, ਬਹੁਤ ਅਮੀਰ ਆਪਣੇ ਸਿੱਖ ਬੈਠੇ, ਬਸ ਥੋੜ੍ਹਾ ਜਿਹਾ ਕਹਿੰਦੇ ਨਾ ਦੀਵਾ ਤਿਆਰ ਆ, ਤੇਲ ਵੀ ਹੈਗਾ, ਵੱਟੀ ਵੀ ਹੈਗੀ, ਲਾਗੇ ਡੱਬੀ ਵੀ ਪਈ, ਪਰ ਲਾਉਣ ਦੀ ਲੋੜ ਆ। ਉਹ ਬੜਾ ਰੋਇਆ, ਰਾਤ ਦੇ 12 ਵਜੇ ਫੋਨ ਆਇਆ, ਕਹਿੰਦੇ ਭਾਈ ਸਾਹਿਬ ਮੈਂ ਕਥਾ ਨਹੀਂ ਸੁਣਦਾ ਹੁੰਦਾ, ਨਾ ਮੈਂ ਗੁਰਦੁਆਰੇ ਜਾਂਦਾ ਜੀ, ਮੈਂ ਤੇ ਫੋਨ ਫੜਿਆ ਸੀ ਤੇ ਇਸ ਤਰ੍ਹਾਂ ਕਰਦਿਆਂ ਕਲਿੱਪ ਆਈ ਤੇ ਮੈਂ ਤੇ ਸੁਣੀ ਜਾਂਦਾ, 15 ਦਿਨ ਹੋ ਗਏ, ਤੇ ਮੈਨੂੰ ਦੱਸੋ ਸੇਵਾ ਕੀ ਹੈ। ਤੇ ਮੈਂ ਕਿਹਾ ਜੋ ਤੁਹਾਡਾ ਜੀ ਕਰਦਾ ਕਰੋ। ਕਹਿੰਦੇ ਵੀ ਗੁਰੂ ਕੇ ਵਜ਼ੀਰਾਂ ਵਾਸਤੇ ਮੈਂ ਕੁਝ ਕਰਨਾ ਚਾਹਣਾ, ਜਿੰਨੀ ਜੋਗਾ। ਵੇਖੋ ਫਰਕ ਪੈਂਦਾ, ਇਹ 'ਚ ਕੋਈ ਸ਼ੱਕ ਨਹੀਂ। ਜਿੰਨੇ ਵੀ ਕੋਈ ਬੂਟਾ ਲਾਇਆ ਵਾ, ਕੋਈ ਵਿਚਾਰਾ ਨਰਸਰੀ 'ਚ ਕੰਮ ਕਰਦਾ, ਉਹ ਵਿਕਦਾ ਹੀ ਆ। ਕੋਈ ਰੇਹੜੀ ਲਾ ਕੇ ਬੈਠਾ ਸਬਜ਼ੀ ਦੀ, ਕੋਈ 2 ਕਿਲੋ ਖਰੀਦੂਗਾ ਹੀ। ਤੇ ਜੇ ਅਸੀਂ ਕਹਿ ਦਈਏ ਨਹੀਂ ਜੀ ਲੋਕਾਂ ਨਹੀਂ ਸੁਧਰਨਾ, ਦੁਨੀਆ ਨੇ ਨਹੀਂ ਆਖੇ ਲੱਗਣਾ, ਤੇ ਗੁਰਦੁਆਰਾ ਛੱਡ ਦਿਓ, ਤੇ ਗੱਲ ਗਲਤ ਹੈ। ਹਾਂਜੀ, ਮਹਾਰਾਜ ਸਾਹਿਬ ਨੇ ਆਖਿਆ ਭਾਈ ਮਰਦਾਨਿਆ ਰੰਗ ਲਾਗਤ ਲਾਗਤ, ਹਾਂ ਰੰਗ ਲੱਗ ਜਾਂਦਾ ਏ। ਆਓ ਸਾਰੇ ਜਾਣੇ ਪੜ੍ਹੀਏ। ਮੈਨੂੰ ਹੁਕਮ ਹੋਇਆ ਸੀ ਤੇ ਅੱਜ ਸਾਊਂਡ ਵੀ ਵਧੀਆ, ਉਹ ਸ਼ਬਦ ਬੜਾ ਪਿਆਰਾ ਮੈਂ ਪੜ੍ਹਦਾ ਮੇਰੇ ਗੁਰੂ ਨਾਨਕ ਦੇ ਪਿਆਰ ਦਾ। ਸਾਰੇ ਭੈਣੋ ਵੀਰੋ ਉੱਚੀ ਬੋਲਿਓ ਫਿਰ ਸਮਾਪਤੀ।
ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ
ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ।
ਗਾਓ ਰੂਹ ਨਾਲ। ਆਹਾ
ਮਿੱਠਾ
ਭੈਣੋ ਤੁਸੀਂ ਵੀ ਪੜੋ।
ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ।
ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰ
ਛਾਵੇਂ ਬਹਿ ਗਿਆ ਮੈਨੂੰ ਦੇ ਗਿਆ ਈ ਨਾਮ ਖੁਮਾਰੀ।
ਆਹਾ ਗੁਰੂ ਨਾਨਕ ਮੇਰੀ ਛਾਵੇਂ ਆਹਾ
ਦੇ ਗਿਆ ਈ ਨਾਮ ਖੁਮਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ।
ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤਾਂ ਸਹੀ ਇੱਕ ਵਾਰ।
ਵਾਹਿਗੁਰੂ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰ ਅੱਛਾ ਗੁਰੂ ਨਾਨਕ ਮੇਰੀ ਛਾਵੇਂ, ਧੰਨ ਮਹਾਰਾਜ, ਮੈਨੂੰ ਦੇ ਗਿਆ ਈ ਨਾਮ ਮੈਨੂੰ ਦੇ ਗਿਆ ਈ ਨਾ। ਧੰਨ ਮੇਰੇ ਗੁਰੂ ਨਾਨਕ ਸਾਹਿਬ। ਇੱਕ ਦਰਖਤ ਥੱਲੇ ਬੈਠੇ ਉਹਦੇ ਚੋਂ ਰਸ ਭਰ ਗਿਆ। ਸਾਡੇ ਤੇ ਵੀ ਬਾਬਾ ਨਾਨਕ ਜੀ ਮਿਹਰ ਕਰੋ। 40-50 ਸਾਲ ਦੀ ਜ਼ਿੰਦਗੀ ਆ, ਵਿੱਚੋਂ ਅੱਧੀ ਲੰਘ ਗਈ ਆ, 10-12 ਸਾਲ ਜਿਹੜੇ ਰਹਿ ਗਏ ਕਿਤੇ ਸੁੱਖ ਦਾ ਸਾਹ ਆਵੇ, ਤੇਰੇ ਪਿਆਰਿਆਂ ਦੇ ਦਰਸ਼ਨ ਹੋਣ, ਤੇਰੇ kirtan ਕਥਾ। ਤੁਸੀਂ ਸੱਚ ਜਾਣਿਓ, ਮੈਂ ਆਉਣ ਲੱਗਾ ਸੀ ਤੇ ਗੁਰਦੁਆਰਾ ਬੇਰ ਸਾਹਿਬ ਕਥਾ ਚੱਲੇ, ਜ਼ਰੂਰੀ ਨਹੀਂ ਅਸੀਂ ਸੁਣਾਉਂਦੇ, ਤੇ ਭਾਈ ਸਾਹਿਬ ਬੜੀ ਪਿਆਰੀ ਕਥਾ ਕਰਨ, ਮੈਂ 15 ਕੁ ਮਿੰਟ ਬੈਠਾ, ਬੜਾ ਰਸ ਬਣਿਆ, ਆਨੰਦ ਤੇ ਮਨ ਚ ਆਇਆ ਕਿੰਨਾ ਸਕੂਨ ਗੁਰੂ ਦੇ ਕੋਲੇ। ਤੇ ਇਹੋ ਸਮਾਂ ਜੇ ਟੀਵੀ ਵੇਖ ਕੇ ਫੇਸਬੁੱਕ WhatsApp ਤੇ ਕੀ ਫਾਇਦਾ, ਜੇ ਕਿਤੇ ਰੋਜ਼ ਗੁਰੂ ਕੋਲ ਇੱਦਾਂ ਘਰ 'ਚ ਵੀ ਪਰਿਵਾਰ ਬਹਿ ਕੇ 10 ਮਿੰਟ ਨਾਮ ਜਪੋ ਤੇ ਆਨੰਦ ਹੀ ਹੈ। ਸੋ ਇਹ ਕੋਸ਼ਿਸ਼ ਕਰਿਆ ਕਰੋ। ਇੱਥੋਂ ਦੀ ਪ੍ਰਬੰਧਕ ਕਮੇਟੀ, ਇੱਥੋਂ ਦੇ ਸਰਪੰਚ ਸਾਹਿਬ, ਮੈਂਬਰ, ਸਾਰੀਆਂ ਸੰਗਤਾਂ ਦਾ, ਪ੍ਰਿੰਸੀਪਲ ਸਾਹਿਬ ਜੀ ਬਹੁਤ ਪਿਆਰ ਵਾਲੇ ਵੀਰ ਨੇ, ਵੀਰ ਪਵਨਵੀਰ ਸਿੰਘ ਜੀ, ਆਪ ਜੀ ਦਾ ਇਲਾਕਾ ਗੁਰੂ ਪਾਤਸ਼ਾਹ ਕਿਰਪਾ ਕਰੇ ਇਸੇ ਤਰ੍ਹਾਂ ਆਬਾਦ ਰਵੇ। ਤਕੜੇ ਹੋ ਕੇ ਮੇਰੇ ਵੀਰ ਸਾਥ ਦਿਆ ਕਰੋ, ਅੰਮ੍ਰਿਤ ਸੰਚਾਰ ਕਰਾਇਆ ਕਰੋ। ਗਰੀਬ ਗੁਰਬੇ ਦੀ ਜੇ ਬੱਚੇ ਆ ਜਾਂ ਕੋਈ ਵੀ ਲੋੜਵੰਦ ਹੈ ਤੇ ਉਹਦਾ ਸਾਥ ਦਈਏ, ਤੇ ਮਾੜੇ ਕਰਮਾਂ ਤੋਂ ਹਟੋ, ਆਪਣੀ ਆਪਣੀ ਪੂੰਜੀ ਬਚਾਇਆ ਕਰੋ ਤੇ ਗੁਰੂ ਲੇਖੇ ਲਾਇਆ ਕਰੀਏ। ਸਾਰੀਆਂ ਸੰਗਤਾਂ ਨੇ ਕੱਲ੍ਹ ਨੂੰ ਵੀ ਆਉਣਾ, ਬਹੁਤ ਚੜ੍ਹਦੀ ਕਲਾ ਦੇ ਜਥੇ ਆ ਰਹੇ ਆ ਤੇ ਆਪ ਜੀ ਨੇ ਸੀਸਾਂ ਦੇਣੀਆਂ ਏ। ਹੁਣ ਸਾਰੀ ਸੰਗਤ ਦਿਓ ਸੀਸ, ਗਰੀਬ ਨੂੰ ਭੁੱਲਾਂ ਹੋਈਆਂ ਆਪ ਜੀ।